ਕਣਕ ਅਤੇ ਝੋਨੇ ਦੇ ਫਸਲੀ ਚੱਕਰ ਦੇ ਵਿੱਚੋਂ ਨਿਕਲ ਕੇ ਬਦਲਵੀਂ ਖੇਤੀ ਅਪਣਾਉਣ ਵਾਲੇ ਸਫਲ ਕਿਸਾਨ ਦੇ ਅੱਜ ਖੇਤੀਬਾੜੀ ਯੂਨੀਵਰਸਿਟੀ ਤੱਕ ਚਰਚੇ ਨੇ। ਇਸ ਕਿਸਾਨ ਦੇ ਵੱਲੋਂ ਉਗਾਈ ਗਈ ਸਬਜ਼ੀਆਂ ਦੀ ਪਨੀਰੀ ਪੰਜਾਬ, ਹਰਿਆਣਾ, ਰਾਜਸਥਾਨ ਸੂਬਿਆਂ ਦੇ ਵਿੱਚ ਜਾਂਦੀ ਹੈ ਤੇ ਇਹ ਕਿਸਾਨ ਕਰਜ਼ਾ ਮੁਕਤ ਹੋ ਗਿਆ ਤੇ ਪੱਚੀ ਲੱਖ ਰੁਪਏ ਤੱਕ ਦੀ ਕਮਾਈ ਕਰ ਰਿਹਾ ਹੈ। ਦਰਅਸਲ ਮਾਨਸਾ ਜ਼ਿਲ੍ਹੇ ਦੇ ਪਿੰਡ ਘਰਾਂਗਣਾ ਦਾ ਪੰਜ ਏਕੜ ਦਾ ਮਾਲਕ ਕਿਸਾਨ ਮਨਜੀਤ ਸਿੰਘ ਕਾਫੀ ਕਰਜ਼ਾਈ ਹੋ ਗਿਆ ਸੀ, ਜਿਸ ਤੋਂ ਬਾਅਦ ਉਸਨੇ ਕ੍ਰਿਸ਼ੀ ਵਿਗਿਆਨ ਕੇਂਦਰ ਦੀ ਸਲਾਹ ਦੇ ਨਾਲ ਬਦਲਵੀਂ ਖੇਤੀ ਦਾ ਰਸਤਾ ਅਪਣਾਇਆ ਤੇ ਗੰਢਿਆਂ ਦੀ ਪਨੀਰੀ ਬੀਜਣੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਕਿਸਾਨ ਨੇ ਮੁੜ ਕੇ ਫਿਰ ਪਿੱਛੇ ਨਹੀਂ ਦੇਖਿਆ। ਅੱਜ ਇਹ ਕਿਸਾਨ ਪੰਜ ਏਕੜ ਦੇ ਵਿੱਚ ਸਬਜ਼ੀਆਂ ਦੀ ਪਨੀਰੀ ਉਗਾਉਂਦਾ ਹੈ ਤੇ ਇਸਨੇ ਜਿੱਥੇ ਆਪਣਾ ਕਰਜ਼ਾ ਉਤਾਰ ਦਿੱਤਾ, ਉੱਥੇ ਹੀ ਪੱਚੀ ਲੱਖ ਦੇ ਕਰੀਬ ਸਾਲਾਨਾ ਇਸ ਨੂੰ ਕਮਾਈ ਵੀ ਹੋ ਰਹੀ ਹੈ। ਕਿਸਾਨ ਮਨਜੀਤ ਸਿੰਘ ਨੇ ਦੱਸਿਆ ਕਿ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਸੱਤ ਲੱਖ ਰੁਪਏ ਦਾ ਕਰਜ਼ਾਈ ਸੀ, ਪਰ ਉਸਨੇ ਬਦਲਵੀਂ ਖੇਤੀ ਦਾ ਰਾਹ ਚੁਣਿਆ ਤੇ ਅੱਜ ਇੱਕ ਖੁਸ਼ਹਾਲ ਕਿਸਾਨ ਬਣ ਕੇ ਉੱਭਰਿਆ ਤੇ ਦੂਸਰਿਆਂ ਦੇ ਲਈ ਪ੍ਰੇਰਨਾ ਸਰੋਤ ਵੀ ਬਣਿਆ ਹੋਇਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਕਿਸਾਨ ਮਨਜੀਤ ਸਿੰਘ ਹੋਰਾਂ ਦਾ।
ਨਾਮ ਮਨਜੀਤ ਸਿੰਘ, ਪਿੰਡ ਘਰਾਂਗਣਾ ਜੀ। ਮੈਂ ਪੰਜ ਏਕ ਏਕੜ ਦਾ ਮਾਲਕ ਹਾਂ ਜੀ। ਅਤੇ ਮੈਂ ਪਹਿਲਾਂ ਮਤਲਬ ਅਸੀਂ ਕਣਕ ਝੋਨੇ ਦੀ ਖੇਤੀ ਕਰਦੇ ਹੁੰਦੇ ਸੀ ਸਟਾਰਟਿੰਗ ਜੀ, ਅਤੇ ਉਸ ਤੋਂ ਮੈਨੂੰ ਕਣਕ ਝੋਨੇ ਸਾਨੂੰ ਬਾਹਲਾ ਜ਼ਿਆਦਾ ਮੁਨਾਫਾ ਨਹੀਂ ਲੱਗਿਆ ਜੀ, ਥੋੜ੍ਹਾ ਕਰਜ਼ਾ ਵੀ ਜ਼ਿਆਦਾ ਸੀ ਉਦੋਂ ਜੀ। ਮੈਂ ਸੋਚਿਆ ਕੋਈ ਚੰਗਾ ਕੰਮ, ਨਵਾਂ ਕੰਮ ਸਟਾਰਟ ਕੀਤਾ ਕਰਿਆ ਜਾਵੇ ਜੀ। ਅਤੇ ਦੋ ਹਜ਼ਾਰ ਤੇਰ੍ਹਾਂ ਚੌਦਾਂ 'ਚ ਫਿਰ ਮੈਂ ਇੱਕ ਮਰਲੇ ਤੋਂ ਕੰਮ ਸਟਾਰਟ ਕੀਤਾ ਜੀ। ਮੈਂ ਹੱਥ ਟਾਈਟ ਕਰਕੇ ਮੈਥੋਂ ਕੰਮ ਸਟਾਰਟ ਮਤਲਬ ਨਹੀਂ ਹੋ ਰਿਹਾ ਸੀ। ਫਿਰ ਮੈਂ ਆਪਣੇ ਘਰ ਵਾਲੀ ਨਾਲ ਸਲਾਹ ਕੀਤੀ ਜੀ, ਫਿਰ ਉਹਦੀ ਬਾਲੀਆਂ ਅਸੀਂ ਗਹਿਣੇ ਕਰਕੇ ਇਹ ਕੰਮ ਸਟਾਰਟ ਕੀਤਾ। ਇੱਕ ਫਿਰ ਇੱਕ ਮਰਲਾ ਇਹਦਾ ਸਟਾਰਟ ਕੀਤਾ, ਮੈਨੂੰ ਮੈਂ ਥੋੜ੍ਹੀ ਪਨੀਰੀ ਲਾਈਆਂ ਜੀ ਇੱਕ ਮਰਲੇ 'ਚ, ਆਪਣਾ ਮਿਰਚ, ਬੈਂਗਣ, ਟਮਾਟਰ। ਇਹ ਮੈਨੂੰ ਚੰਗਾ ਰਿਸਪੋਂਸ ਮਿਲਿਆ ਜੀ। ਫਿਰ ਅਗਲੇ ਵਾਰ ਅਸੀਂ ਇੱਕ ਕਨਾਲ ਲਾਈ ਅਤੇ ਇਸ ਤਰ੍ਹਾਂ ਮੇਰਾ ਕੰਮ ਵੱਧਦਾ ਗਿਆ ਅਤੇ ਅੱਜ ਦੀ ਘੜੀ ਬਹੁਤ ਵਧੀਆ ਸੈਟਿੰਗ ਚੱਲ ਰਹੀ ਹੈ।
ਅ, ਮਨਜੀਤ ਬਾਈ, ਕਿੰਨਾ ਕੁ ਕਰਜ਼ਾ ਸੀ ਤੇ ਹੁਣ ਕਿੰਨਾ ਕੁ ਜਿਹੜਾ ਪਨੀਰੀਆਂ ਦੀ ਤੁਸੀਂ ਪੈਦਾਵਾਰ ਕਰਦੇ ਹੋ, ਹੁਣ ਕਿੰਨਾ ਕੁ ਮੁਨਾਫਾ ਹੁੰਦਾ ਗਾ?
ਮੇਰੇ ਲਗਭਗ ਜੀ ਤੇਰ੍ਹਾਂ ਚੌਦਾਂ ਦੀ ਗੱਲ ਜੇ ਆਪਾਂ ਕਰੀਏ, ਸਟਾਰਟ ਕਰੀਏ, ਉਦੋਂ ਸੱਤ ਛੇ ਤੋਂ ਸੱਤ ਲੱਖ ਰੁਪਏ ਕਰਜ਼ਾ ਸੀ ਸਾਡੇ 'ਤੇ। ਅਤੇ ਜਦੋਂ ਫਿਰ ਹੁਣ ਅੱਜ ਦੀ ਘੜੀ ਮੈਂ ਇੱਕ ਮਰਲੇ ਤੋਂ ਹੁਣ ਪੰਜ ਏਕੜ ਤੱਕ ਮੇਰੇ ਕੋਲ ਪਨੀਰੀਆਂ ਦਾ, ਪਿਆਜ਼ ਦਾ ਸੀਡ ਦਾ ਸ- ਕੰਮ ਲੈ ਗਿਆ ਮੈਂ। ਅਤੇ ਅੱਜ ਦੀ ਘੜੀ ਮੈਂ ਚਾਰ ਤੋਂ ਪੰਜ ਲੱਖ ਰੁਪਏ ਇੱਕ ਏਕੜ ਕਿੱਲੇ ਮਗਰ ਮੈਂ ਮਨ- ਕਮਾ ਰਿਹਾ ਜੀ।
ਹੂੰ।
ਹਾਂਜੀ।
ਜੇ ਆਪਾਂ ਗੱਲ ਕਰੀਏ ਇਹਨਾਂ ਦੀ ਪੈਦਾਵਾਰ ਕਰਦੇ ਹੋ ਤੁਸੀਂ, ਉਸ ਤੋਂ ਬਾਅਦ ਸੇਲ ਕਿੱਥੇ ਕਰਦੇ ਹੋ, ਕਿੱਥੇ ਇਹ ਸੇਲ ਹੁੰਦਾ?
ਸੇਲ ਪਹਿਲਾਂ ਥੋੜ੍ਹੀ ਦਿੱਕਤ ਆਈ ਜੀ ਮੈਨੂੰ, ਫਿਰ ਜਦੋਂ ਮੈਂ ਸਪੀਕ ਅਲੌਸਮੈਂਟ ਪਿੰਡਾਂ 'ਚ ਕਰਵਾਈ ਅਤੇ ਬਾਕੀ ਫਿਰ ਮੇਰਾ ਕੰਮ ਜਦੋਂ ਵੱਧਦਾ ਗਿਆ, ਫਿਰ ਮੈਨੂੰ ਕਿਸਾਨ ਮੇਲੇ ਜਿਹੜੇ ਯੂਨੀਵਰਸਿਟੀ ਵੱਲੋਂ ਲੱਗਦੇ ਆ ਜੀ, ਇਹ ਬਹੁਤ ਸਹਾਈ ਹੋਏ ਕਿ ਹੁਣ ਮੇਰੀ ਮੈਨੂੰ ਕਿਤੇ ਜਾਣ ਦੀ ਲੋੜ ਨਹੀਂ ਜੀ। ਸਾਰਾ ਹੁਣ ਮੇਰੇ ਗਾਹਕ ਦੂਰੋਂ ਨੇੜਿਓਂ ਸਾਰਾ ਇੱਥੋਂ ਸਾਰਾ ਸੇਲ ਖੇਤ 'ਚੋਂ ਸੇਲ ਹੁੰਦਾ ਜੀ ਮੇਰਾ। ਪਰ ਚੀਜ਼ ਦੀ ਸਾਡੀ ਪਿਓਰਟੀ ਹੈ ਜੀ, ਚੀਜ਼ 'ਚ ਕੋਈ ਲਾਂਭਾ ਨਹੀਂ।
ਕਿੰਨੀ ਕੁ ਮਿਹਨਤ ਲੱਗ ਜਾਂਦੀ ਇੱਕ ਏਕੜ ਦੇ ਵਿੱਚ? ਕਮਾਈ ਤੁਸੀਂ ਦੱਸ ਰਹੇ ਹੋ ਪੰਜ ਲੱਖ ਹੋ ਜਾਂਦੀ ਹੈ, ਮਿਹਨਤ ਕਿੰਨੀ ਕੁ?
ਮਿਹਨਤ ਬਹੁਤ ਜ਼ਿਆਦਾ ਜੀ। ਅਸੀਂ ਅੱਠ ਤੋਂ ਦਸ ਘੰਟੇ ਖੇਤ ਰਹਿੰਦੇ ਹਾਂ ਜੀ। ਸਰ ਅਸੀਂ ਮੈਂ ਆ, ਮੇਰੀ ਫੈਮਿਲੀ ਵੀ ਮੇਰੇ ਨਾਲ ਹੁੰਦੀ ਹੈ ਜੀ। ਚਾਰ ਤਿੰਨ ਤੋਂ ਚਾਰ ਜਣ ਲੇਡੀਜ਼, ਇੱਕ ਦੋ ਲੇਡੀ ਬੰਦੇ ਰੱਖੇ ਹੋਏ ਜੀ ਮੇਰੇ ਕੋਲ, ਪੰਜ ਸੱਤ ਪੰਜ ਸੱਤ ਬੰਦਿਆਂ ਦਾ ਰੁਜ਼ਗਾਰ ਵੀ ਸਾਡੇ ਨਾਲ ਚੱਲ ਰਿਹਾ ਜੀ।
ਅੱਛਾ, ਤੁਸੀਂ ਖੇਤ ਦੇ ਵਿੱਚ ਕਿਹੜੀਆਂ ਕਿਹੜੀਆਂ ਜਿਹੜੀਆਂ ਹੁਣ ਸ ਪੈਦਾਵਾਰ ਕਰਦੇ ਹੋ, ਪਨੀਰੀ ਹੈ ਜਿਹੜੀ ਕਿਹੜੀਆਂ ਕਿਹੜੀਆਂ ਸਬਜ਼ੀਆਂ ਦੀ ਲਗਾਉਂਦੇ ਹੋ?
ਸਬਜ਼ੀਆਂ ਦੀ ਪਨੀਰੀ ਸਾਰੀ ਹੋ ਗਈ ਜੀ, ਮਿਰਚ, ਬੈਂਗਣੀ, ਟਮਾਟਰ, ਬੇਲਾਂ, ਬੇਲਦਾਰ ਸਬਜ਼ੀਆਂ ਅਤੇ ਬਾਕੀ ਕੁਛ ਪਿਆਜ਼ ਦਾ ਸੀਡ ਹੋ ਗਿਆ ਜੀ। ਹਾਂਜੀ।
ਅੱਛਾ, ਤੁਸੀਂ ਦੱਸ ਰਹੇ ਹੋ ਵੀ ਵਧੀਆ ਪੈਦਾਵਾਰ ਵੀ ਕਰ ਰਹੇ ਹੋ, ਤਾਂ ਇਸ ਦੇ ਲਈ ਤੁਹਾਨੂੰ ਕਦੇ ਕਿਸੇ ਜਿਵੇਂ ਕਿਸਾਨ ਮੇਲੇ ਅਟੈਂਡ ਕਰਦੇ ਹੋ, ਕਿਸੇ ਸਨਮਾਨ ਵਗੈਰਾ ਵੀ ਮਿਲਿਆ?
ਸਨਮਾਨਿਤ ਬਹੁਤ ਰਿਸਪੋਂਸ ਮਿਲਿਆ ਜੀ ਯੂਨੀਵਰਸਿਟੀ ਵੱਲੋਂ, ਕੇ ਵੀ ਕੇਂਦਰਾਂ ਵੱਲੋਂ ਜੀ, ਯੂਨੀਵਰਸਿਟੀ ਲੁਧਿਆਣਾ ਵੱਲੋਂ ਆਪਣਾ ਸੀ ਐਮ ਸਾਹਿਬ ਨੇ ਸ ਸਰਦਾਰ ਉਜਾਗਰ ਸਿੰਘ ਧਾਲੀਵਾਲ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਜੀ। ਬਾਕੀ ਪਿਆਜ਼ ਦਾ ਸੀ ਜਿਹੜਾ ਆਪਣਾ ਪਿਆਜ਼ ਦਾ ਸੀਡ ਆ, ਪਿਆਜ਼ ਆ, ਪੰਜਾਬ ਯੂਨੀਵਰਸਿਟੀ ਲੁਧਿਆਣਾ ਅਤੇ ਹਿਸਾਰ ਯੂਨੀਵਰਸਿਟੀ ਹਰਿਆਣੇ ਵੱਲੋਂ ਫਸਟ ਪ੍ਰਾਈਜ਼ ਮਿਲਿਆ ਹੋਇਆ ਜੀ।
ਜਿਵੇਂ ਤੁਸੀਂ ਦੱਸ ਰਹੇ ਸੀ ਕਣਕ ਝੋਨੇ ਦੇ ਕ ਚੱਕਰ 'ਚ ਫਸੇ ਹੋਏ ਸੀ ਅਤੇ ਕਰਜ਼ਾ ਵੀ ਵੱਧ ਰਿਹਾ ਸੀ, ਕਿਹਨੇ ਪ੍ਰੇਰਿਤ ਕਰਿਆ ਵੀ ਆ ਇਸ ਤਰ੍ਹਾਂ ਦੀਆਂ ਪਨੀਰੀਆਂ ਸ਼ੁਰੂ ਕਰੋ ਲਾਉਣੀਆਂ?
ਇਹ ਜਦੋਂ ਕਿਸਾਨ ਮੇਲਿਆਂ ਤੋਂ ਪ੍ਰਭਾਵਿਤ ਹੋ ਕੇ ਜਿਸ ਮੈਨੂੰ ਲੱਗਿਆ, ਜਿਵੇਂ ਕਿਸਾਨ ਮੇਲੇ ਦੇਖਣ ਜਾਂਦੇ ਸੀ ਪਹਿਲਾਂ, ਸ਼ੌਂਕ ਸੀ ਜੀ, ਉਹ ਸਟਾਲ ਲੱਗੀਆਂ ਸਾਨੂੰ, ਮੈਂ ਦੇਖ ਕੇ ਉਹ ਚੀਜ਼ਾਂ ਪ੍ਰਭਾਵਿਤ ਹੋ ਕੇ ਮੈਂ ਕਿਹਾ ਮੈਂ ਵੀ ਸੋਚਿਆ ਮੈਂ ਆਪਣੀ ਕਿਉਂ ਸਟਾਲ ਹੋਵੇ ਕਿਸਾਨ ਮੇਲੇ 'ਤੇ। ਉਹ ਚੀਜ਼ਾਂ ਪ੍ਰਭਾਵਿਤ ਹੋ ਕੇ ਅਤੇ ਨਰਸਰੀ ਵਿਜ਼ਿਟ ਕਰਕੇ ਉਹ ਚੀਜ਼ ਪ੍ਰਭਾਵਿਤ ਹੋ ਕੇ ਮੈਂ ਇਹ ਕੰਮ ਸਟਾਰਟ ਕੀਤਾ ਜੀ।
ਠੀਕ ਹੈ।